ਇੰਨਾ ਕੁ ਹੈ, ਧੀਆਂ ਮਾਲਕ ਉਹਨੂੰ ਦਿੰਦਾ ਹੈ ਜਿਹੜਾ ਪਾਲਣ ਯੋਗ ਹੋਵੇ। ਬਾਕੀ ਲੋਕੀ ਖੁਸ਼ ਹੁੰਦੇ, ਲਓ ਜੀ ਸਾਨੂੰ ਤਾਂ ਮੁੰਡਾ ਦੇ ਦਿੱਤਾ। ਮੁੰਡਾ ਜ਼ਰੂਰ ਦਿੱਤਾ ਹੈ। ਭਲਿਆ ਲੋਕਾ, ਯਾਦ ਰੱਖੀ, ਯਾਦ ਰੱਖੀ, ਪੁੱਤ ਦੀ ਥਾਂ ਮੰਨਦੇ ਆ ਧੀ ਨਹੀਂ ਲੈ ਸਕਦੀ। ਮੰਨਦੇ ਆ ਬਗਾਨਾ ਧਨ ਹੈ, ਪਰ ਯਾਦ ਰੱਖਿਓ, ਤੇ ਪੁੱਤ ਭਾਵੇਂ 100 ਹੋਵਣ ਤੇ 100 ਪੁੱਤ ਇੱਕ ਧੀ ਦੀ ਥਾਂ ਨਹੀਂ ਲੈ ਸਕਦੇ, ਇੱਕ ਧੀ ਦੀ ਥਾਂ। ਇਹ ਮਾਵਾਂ ਜਾਣਦੀਆਂ ਨੇ। ਇਸ ਕਰਕੇ ਧੀਆਂ ਦਾ ਕਦਰ ਕਰੋ, ਧੀਆਂ ਦਾ ਆਦਰ ਕਰੋ, ਧੀਆਂ ਦਾ ਆਦਰ ਕਰੋ, ਧੀਆਂ ਦਾ ਸਤਿਕਾਰ ਕਰੋ। ਕਲਯੁਗ ਵੱਧ ਗਿਆ ਜੀ ਆਇਆਂ ਨੂੰ। ਫਿਰ ਕਹਿਣਾ, ਪਰਸੋਂ ਦੀ ਖਬਰ ਸੁਣੀ ਹੋਊਗੀ ਤੁਸੀਂ, ਪਰਸੋਂ ਦੀ, ਇੱਕ ਪਿਓ ਨੇ ਆਪਣੀ ਧੀ ਨਾਲ ਵਿਆਹ ਕਰਾਇਆ। ਮੇਰੀਆਂ ਗੱਲਾਂ ਥੋੜੀਆਂ ਕਿ ਤੁਹਾਨੂੰ ਲੇਟ ਸਮਝ ਆਉਣਗੀਆਂ, ਪਰ ਆਉਣਗੀਆਂ ਜ਼ਰੂਰ। ਓਏ ਭਲਿਆ ਲੋਕਾ, ਤੇਰਾ ਖੂਨ ਹੈ, ਤੇਰੀ ਘਰ ਵਾਲੀ ਦੀ ਕੁੱਖ ਚੋਂ ਪੈਦਾ ਹੋਈ ਹੈ। ਸੱਕੇ ਪਿਓ ਨੇ, ਤੇ ਉਹਦੀ ਸ਼ਬਦਾਵਲੀ ਸੁਣਿਓ ਕੀ ਕਿਹਾ ਉਹਨੇ। ਮਾਫੀ ਚਾਹੁੰਦਾ ਮੈਂ ਇਹਨਾਂ ਸੱਚੀਆਂ ਸਰਕਾਰਾਂ ਦੇ ਦਰਬਾਰ ਤੇ। ਪਤਾ ਉਹ ਦੱਲਾ ਕੀ ਸ਼ਬਦ ਵਰਤ ਰਿਹਾ ਹੈ? ਕਹਿੰਦਾ ਘਰ ਦਾ ਮਾਲ ਘਰ 'ਚ ਰਹਿਣਾ ਚਾਹੀਦਾ। ਮਾਫੀ ਚਾਹੁੰਦਾ ਮੈਂ ਇਹ ਸ਼ਬਦ ਵਰਤ ਰਿਹਾ। ਉਸ ਇਨਸਾਨ ਦੀ ਵਰਡਿੰਗ ਕੀ ਹੈ? ਸੋਸ਼ਲ ਮੀਡੀਆ ਤੇ ਕਹਿ ਰਿਹਾ ਹੈ। ਲੋਕੀ ਉਹਨੂੰ ਪੁੱਛਦੇ, ਕਹਿੰਦੇ ਯਾਰ ਧੀ ਨਾਲ ਵਿਆਹ ਕਰਾ ਲਿਆ, ਗਰਕ ਇਹਦੇ ਨਾਲੋਂ ਤੂੰ ਮਰ ਜਾ ਡੁੱਬ ਕੇ। ਕਹਿੰਦਾ ਨਹੀਂ ਜੀ, ਘਰ ਦਾ ਮਾਲ ਘਰ 'ਚ ਰਹਿਣਾ ਚਾਹੀਦਾ। ਓਏ ਦੱਲਿਆ, ਓਏ ਜੇ ਤੂੰ ਆਪਣੀ ਧੀ ਨੂੰ ਮਾਲ ਦੱਸਦਾ ਤਾਂ ਫਿਰ ਤੂੰ ਦੂਜਿਆਂ ਦੀ ਧੀ ਦੀ ਕੀ ਕਦਰ ਕਰਦਾ ਹੋਏਗਾ? ਕੀ ਕਦਰ ਕਰਦਾ ਹੋਏਗਾ ਦੂਸਰਿਆਂ ਦੀ ਧੀ ਦੀ? ਇਸ ਕਰਕੇ ਕਹਿਣਾ, ਧੀਆਂ ਦੀ ਕਦਰ ਕਰੋ, ਇੱਜ਼ਤ ਕਰਿਆ ਕਰੋ। ਧੀਆਂ ਐ ਨਹੀਂ ਮਿਲਦੀਆਂ, ਐ ਨਹੀਂ ਮਿਲਦੀਆਂ। ਕੰਤਾ ਬਾਈ, ਮੈਂ ਤੇ ਤੁਹਾਨੂੰ ਹਾਸੀ 'ਚ ਕਿਤੇ ਕਹਿ ਬੈਠਾ, ਇਹਨੂੰ ਕਿਤੇ ਡੀਪਲੀ ਗੱਲ ਉਹਨਾਂ ਲੈ ਕੇ ਜਾ ਵੀ ਸ਼ਾਇਦ ਸਾਨੂੰ ਪੈਸੇ ਖਾਣ ਦੀ ਗੱਲ ਕੀਤੀ। ਇਹ ਤਾਂ ਹਾਸੀ ਖੇਡਾ ਤੇਰੇ ਨਾਲ ਕੀਤਾ। ਬਾਕੀ ਜਿਉਂਦੇ ਰਹੋ, ਦਾਤਾ ਭਲੀ ਕਰੇ। ਆ ਜਾ ਫਿਰ ਸ਼ੇਰਾ।